ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇੱਕ ਨਵੇਂ ਵਲੌਗ ਦੇ ਵਿੱਚ। ਤੇ ਜਿਵੇਂ ਤੁਸੀਂ ਟਾਈਟਲ ਤੇ ਥੰਬਨੇਲ ਦੇਖ ਲਿਆ ਹੋਊਗਾ, ਅੱਜ ਦੀ ਆਪਾਂ ਗੱਲ ਕਰਾਂਗੇ ਕਿਸਾਨ ਮੇਲਿਆਂ ਬਾਰੇ ਤੇ ਥੋੜ੍ਹੀ ਜਿਹੀ ਇਨਫੋਰਮੇਸ਼ਨ ਵੀਡੀਓ ਤੁਹਾਡੇ ਪੰਜ ਤੋਂ ਚਾਰ ਮਿੰਟ ਆਪਾਂ ਲੈਣੇ ਆ। ਤੁਹਾਨੂੰ ਸਾਰੀ ਆਪਾਂ ਡਿਟੇਲ 'ਚ ਦੱਸਾਂਗੇ ਵੀ ਕਿੱਥੇ ਕਿੱਥੇ ਕਿਸਾਨ ਮੇਲੇ ਹੋਣਗੇ ਤੇ ਕਦੋਂ ਕਦੋਂ ਹੋਣਗੇ, ਕਿੰਨੀ ਕਿੰਨੀ ਤਰੀਕ ਨੂੰ ਹੋਣਗੇ, ਸਾਰੇ ਤੁਹਾਨੂੰ ਕਿਸਾਨ ਮੇਲੇ ਦੱਸਾਂਗੇ। ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਡੇਟਾਂ ਨੇ ਅਨਾਉਂਸ ਕਰਤੀਆਂ ਦੋ ਹਜ਼ਾਰ ਪੱਚੀ ਦੀਆਂ। ਦੋ ਹਜ਼ਾਰ ਪੱਚੀ ਜਿਹੜੇ ਕਿਸਾਨ ਮੇਲੇ ਨੂੰ ਕਿੱਥੇ ਕਿੱਥੇ ਲੱਗ ਰਹੇ ਨੇ, ਸਾਰਾ ਤੁਹਾਨੂੰ ਆਪਾਂ ਦਵਾਂਗੇ। ਸੋ ਅੱਜ ਦੀ ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ। ਜੇ ਜਾਣਕਾਰੀ ਚੰਗੀ ਲੱਗੀ, ਅੱਗੇ ਸਾਂਝੀ ਜ਼ਰੂਰ ਕਰ ਦਿਓ ਤੇ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਬਾਕੀ ਆਪਾਂ ਤੁਹਾਨੂੰ ਸਾਰੇ ਕਿਸਾਨ ਮੇਲੇ ਦਿਖਾਵਾਂਗੇ, ਜਿਵੇਂ ਆਪਾਂ ਦੋ ਸਾਲਾਂ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ, ਹਨਾ। ਤਾਂ ਪਿਛਲੇ ਦੋ ਸਾਲ ਆਪਾਂ ਸਾਰੇ ਕਿਸਾਨ ਮੇਲੇ ਕਵਰ ਕਰ ਰਹੇ ਹਾਂ ਤੇ ਇਸ ਵਾਰ ਵੀ ਆਪਾਂ ਕਰਾਂਗੇ। ਤੇ ਹੁਣ ਆਪਾਂ ਵੀਡੀਓ ਲੰਬੀ ਨਾ ਲੈ ਕੇ ਜਾਂਦੇ, ਆਪਾਂ ਤੁਹਾਡੇ ਨਾਲ ਸਾਰੀ ਹੁਣ ਜਿਹੜੀ ਇਨਫੋਰਮੇਸ਼ਨ ਨੂੰ ਸ਼ੇਅਰ ਕਰਦੇ ਹਾਂ। ਤੇ ਬਾਕੀ ਮੈਂ ਥੱਲੇ ਲਾਈਨ ਵੀ ਚਲਾ ਦੂੰਗਾ ਨਾ ਲਿਖ ਕੇ, ਜਦੋਂ ਮੈਂ ਜਿਹੜੀ ਚੀਜ਼ ਬੋਲੂੰਗਾ ਉਹ ਮੈਂ ਥੱਲੇ ਦੱਸ ਵੀ ਦੂੰਗਾ ਵੀ ਇੰਨੀ ਤਰੀਕ ਨੂੰ ਆਹ ਕਿਸਾਨ ਮੇਲਾ ਆਹ ਜਗ੍ਹਾ ਦੇ ਉੱਪਰ ਲੱਗ ਰਿਹਾ। ਤੁਸੀਂ ਉਹਦਾ ਸਕਰੀਨਸ਼ਾਟ ਲੈ ਲਓ ਜਾਂ ਵੀਡੀਓ ਸਾਂਭ ਕੇ ਰੱਖ ਲਿਓ, ਹੈ ਨਾ। ਤੇ ਚੱਲਦੇ ਹਾਂ, ਸੋ ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਜੇ ਤੁਸੀਂ ਇਹ ਕਿਸਾਨ ਮੇਲੇ ਦੇਖਣੇ ਆ ਤਾਂ ਤੁਸੀਂ ਪਹੁੰਚ ਸਕਦੇ ਹੋ ਆਹ ਤਰੀਕ ਨੂੰ, ਹੈ ਨਾ, ਲੋਕੇਸ਼ਨ 'ਤੇ ਸਾਰੀ 'ਤੇ। ਸੋ ਸ਼ੁਰੂ ਕਰਨ ਲੱਗਿਆ ਹੁਣ ਦੀ ਆਪਾਂ ਵੀਡੀਓ। ਤੇ ਪਹਿਲਾ ਜਿਹੜਾ ਕਿਸਾਨ ਮੇਲਾ ਜੋ ਲੱਗਣਾ ਪੰਜ ਮਾਰਚ ਨੂੰ ਦੋ ਹਜ਼ਾਰ ਪੱਚੀ, ਤੇ ਪਹਿਲਾ ਕਿਸਾਨ ਮੇਲਾ ਲੱਗਣਾ ਨਾਗ ਕਲਾਂ ਜਹਾਂਗੀਰ, ਪੰਜ ਮਾਰਚ ਦੋ ਹਜ਼ਾਰ ਪੱਚੀ ਨੂੰ ਪਹਿਲਾ ਕਿਸਾਨ ਮੇਲਾ ਲੱਗ ਰਿਹਾ ਜੀ। ਠੀਕ ਆ ਜੀ, ਨਾਗ ਕਲਾਂ ਜਹਾਂਗੀਰ ਨੂੰ ਜਿਹੜਾ ਲੱਗਣਾ ਪਹਿਲਾ ਕਿਸਾਨ ਮੇਲਾ। ਤੇ ਟੋਟਲ ਜਿਹੜੇ ਕਿਸਾਨ ਮੇਲੇ ਲੱਗਣਾ ਉਹ ਸੱਤ ਲੱਗਣੇ ਆ। ਟੋਟਲ ਕਿਸਾਨ ਮੇਲੇ ਸੱਤ ਨੇ, ਜਿਹਦੇ ਵਿੱਚ ਪਹਿਲਾ ਲੱਗਣਾ ਨਾਗ ਕਲਾਂ ਜਹਾਂਗੀਰ ਪੰਜ ਮਾਰਚ ਦੋ ਹਜ਼ਾਰ ਪੱਚੀ ਨੂੰ ਲੱਗਣਾ। ਤੇ ਉਸ ਤੋਂ ਬਾਅਦ ਦੂਜਾ ਕਿਸਾਨ ਮੇਲਾ ਲੱਗਣਾ, ਉਹ ਲੱਗਣਾ ਜੀ ਸੱਤ ਮਾਰਚ ਬੱਲੋਵਾਲ ਸੌਂਖੜੀ, ਸੱਤ ਮਾਰਚ ਨੂੰ ਲੱਗਣਾ ਬੱਲੋਵਾਲ ਸੌਂਖੜੀ ਦੋ ਹਜ਼ਾਰ ਪੱਚੀ ਦੂਜਾ ਕਿਸਾਨ ਮੇਲਾ ਲੱਗਣਾ। ਤੇ ਮੈਂ ਤੁਹਾਨੂੰ ਵਾਰ-ਵਾਰ ਦੱਸ ਰਿਹਾ ਵੀ ਸੱਤ ਕਿਸਾਨ ਮੇਲੇ ਲੱਗਣੇ ਟੋਟਲ। ਠੀਕ ਆ ਜੀ, ਦੋ ਹੋ ਗਏ, ਪਹਿਲਾ ਹੋ ਗਿਆ ਪੰਜ ਮਾਰਚ ਤੇ ਦੂਜਾ ਹੋ ਗਿਆ ਜੀ ਸੱਤ ਮਾਰਚ ਬੱਲੋਵਾਲ ਸੌਂਕੜੀ ਦੋ ਹਜ਼ਾਰ ਪੱਚੀ। ਠੀਕ ਆ ਜੀ, ਉਸ ਤੋਂ ਬਾਅਦ ਆ ਗਿਆ ਤੀਜਾ ਕਿਸਾਨ ਮੇਲਾ। ਜਿਹੜਾ ਤੀਜਾ ਕਿਸਾਨ ਮੇਲਾ ਉਹ ਲੱਗਣਾ ਜੀ ਫਰੀਦਕੋਟ, ਤੇ ਉਹ ਲੱਗਣਾ ਗਿਆਰਾਂ ਮਾਰਚ ਦੋ ਹਜ਼ਾਰ ਪੱਚੀ। ਤੀਜਾ ਕਿਸਾਨ ਮੇਲਾ ਲੱਗਣਾ ਫਰੀਦਕੋਟ ਗਿਆਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਲੱਗਣਾ। ਠੀਕ ਹੈ ਜੀ, ਡੇਟਾ ਨੋਟ ਕਰ ਲਓ, ਬਾਕੀ ਮੈਂ ਥੱਲੇ ਲਿਖ ਵੀ ਦੂੰਗਾ। ਐਂਡ 'ਤੇ ਮੈਂ ਜਿਹੜੀ ਇੱਕ ਲਿਸਟ ਪ੍ਰੋਪਰ ਲਾ ਦੂੰਗਾ, ਤੁਸੀਂ ਉਹਦਾ ਵੀ ਸਕਰੀਨਸ਼ਾਟ ਲੈ ਸਕਦੇ, ਬਾਕੀ ਵੀਡੀਓ ਸਾਂਭ ਸਕਦੇ ਹੋ ਨਾ। ਤੇ ਬਾਕੀ ਜੇ ਜਾਣਕਾਰੀ ਚੰਗੀ ਲੱਗਦੇ ਸਾਂਝੀ ਕਰ ਦਿਓ ਅੱਗੇ ਅੱਗੇ ਤੋਂ ਅੱਗੇ ਸਾਂਝੀ ਕਰੀ ਜਾਇਓ। ਜਿਹੜੇ ਮੇਰੇ ਭਰਾ ਕਿਸਾਨ ਮੇਲੇ 'ਤੇ ਆਉਣਾ ਚਾਹੁੰਦੇ ਆ ਜਦ ਹੈ ਨਾ, ਉਹਨਾਂ ਨੂੰ ਪਤਾ ਲੱਗ ਜਾਵੇ, ਤਾਂ ਜਾਣਕਾਰੀ ਅੱਗੇ ਸਾਂਝੀ ਜ਼ਰੂਰ ਕਰ ਦਿਓ। ਤੇ ਉਸ ਤੋਂ ਬਾਅਦ ਹੈਗਾ ਜੀ ਕਿਸਾਨ ਮੇਲਾ ਅਗਲਾ ਗੁਰਦਾਸਪੁਰ, ਤੇ ਜਿਹੜਾ ਗੁਰਦਾਸਪੁਰ ਲੱਗਣਾ ਉਹ ਲੱਗਣਾ ਤੇਰ੍ਹਾਂ ਮਾਰਚ ਨੂੰ, ਤੇਰ੍ਹਾਂ ਮਾਰਚ ਨੂੰ ਲੱਗਣਾ ਜੀ ਦੋ ਹਜ਼ਾਰ ਪੱਚੀ ਗੁਰਦਾਸਪੁਰ। ਠੀਕ ਆ ਜੀ, ਚੌਥਾ ਕਿਸਾਨ ਮੇਲਾ। ਉਸ ਤੋਂ ਬਾਅਦ ਆ ਗਿਆ ਕਿਸਾਨ ਮੇਲਾ ਪੰਜਵਾਂ, ਪਹਿਲਾ ਲੱਗਣਾ ਜੀ ਜਹਾਂਗੀਰ ਪੰਜ ਮਾਰਚ ਦੋ ਹਜ਼ਾਰ ਪੱਚੀ, ਦੂਜਾ ਲੱਗਣਾ ਮੇਲ ਕਿਸਾਨ ਮੇਲਾ ਬੱਲੋਵਾਲ ਸੌਂਕੜੀ ਸੱਤ ਮਾਰਚ ਦੋ ਹਜ਼ਾਰ ਪੱਚੀ, ਔਰ ਤੀਜਾ ਲੱਗਣਾ ਫਰੀਦਕੋਟ ਗਿਆਰਾਂ ਮਾਰਚ ਦੋ ਹਜ਼ਾਰ ਪੱਚੀ, ਔਰ ਚੌਥਾ ਜਿਹੜਾ ਲੱਗਣਾ ਉਹ ਗੁਰਦਾਸਪੁਰ ਤੇਰ੍ਹਾਂ ਮਾਰਚ ਦੋ ਹਜ਼ਾਰ ਪੱਚੀ। ਠੀਕ ਆ ਜੀ, ਇਹ ਚਾਰ ਮੈਂ ਤੁਹਾਨੂੰ ਦੱਸਤੇ। ਤੇ ਉਸ
ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਪੰਜਵਾਂ ਕਿਸਾਨ ਮੇਲਾ ਜਿਹੜਾ ਕਿ ਬਠਿੰਡੇ ਸ਼ਹਿਰ 'ਚ ਲੱਗਣਾ, ਤੇ ਹੁਣ ਤੁਹਾਨੂੰ ਆਪਾਂ ਉਹਦੀ ਡੇਟ ਦੱਸਦੇ ਹਾਂ।
ਅਤੇ ਬਾਕੀ ਐਗਰੀਕਲਚਰ ਨਾਲ ਸੰਬੰਧਿਤ ਨਾ ਇੱਥੇ ਸਟਾਲਾਂ ਹੁੰਦੀਆਂ ਨੇ, ਮੈਂ ਜਿਵੇਂ ਕਲਿੱਪਾਂ ਵਿੱਚ ਚਲਾ ਵੀ ਦਿੰਦਾ ਨਾ, ਐਵੇਂ ਦੀਆਂ ਸਾਰੀਆਂ ਜਿਹੜੀਆਂ ਤੁਹਾਨੂੰ ਇੱਥੇ ਜਿਹੜੀਆਂ ਉਹ ਸਟਾਲਾਂ ਦੇਖਣ ਨੂੰ ਮਿਲ ਜਾਣਗੀਆਂ। ਐਗਰੀਕਲਚਰ ਨਾਲ ਕਿਸਾਨ ਕਿਸਾਨ ਨਾਲ ਰਿਲੇਟਡ ਬਹੁਤ ਸਾਰੀਆਂ ਇੱਥੇ ਤੁਹਾਨੂੰ ਸਟਾਲਾਂ ਨੇ ਉਹ ਦੇਖਣ ਨੂੰ ਮਿਲ ਜਾਣਗੀਆਂ, ਜਿਵੇਂ ਬੀਜ ਹੋ ਗਏ ਹੈ ਨਾ, ਖੇਤੀਬਾੜੀ ਦੇ ਐਪਲੀਮੈਂਟ ਹੋ ਗਏ, ਤਾਂ ਐਵੇਂ ਦੀਆਂ ਬਹੁਤ ਸਾਰੀਆਂ ਤੁਹਾਨੂੰ ਜਿਹੜੀਆਂ ਸਟਾਲਾਂ ਉਹ ਦੇਖਣ ਨੂੰ ਮਿਲ ਜਾਣਗੀਆਂ। ਅਤੇ ਉਸ ਤੋਂ ਅੱਗੇ ਬਠਿੰਡੇ ਲੱਗਣਾ ਅਠਾਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਪੰਜਵਾਂ। ਉਸ ਤੋਂ ਆ ਗਿਆ ਜੀ ਅੱਗੇ ਕਿਸਾਨ ਮੇਲਾ P A U Ludhiana, ਤਾਂ ਇਹ ਦੋ ਦਿਨ ਲੱਗੂਗਾ ਲੁਧਿਆਣੇ। ਇਹ ਲੱਗਣਾ ਇੱਕੀ ਬਾਈ ਮਾਰਚ ਦੋ ਹਜ਼ਾਰ ਪੱਚੀ। ਜਿਹੜਾ ਲੁਧਿਆਣੇ ਕਿਸਾਨ ਮੇਲਾ ਲੱਗਣਾ ਉਹ ਦੋ ਦਿਨ ਲੱਗਦਾ ਜੀ, ਅਤੇ ਇਹ ਲੱਗਣਾ ਇੱਕੀ ਬਾਈ ਮਾਰਚ ਦੋ ਹਜ਼ਾਰ ਪੱਚੀ, ਕਿਸਾਨ ਮੇਲਾ P A U Ludhiana, ਠੀਕ ਆ ਜੀ। ਨੋ ਡੇਟ ਡੇਟਾਂ ਨੋਟ ਕਰ ਲਓ। ਉਸ ਤੋਂ ਬਾਅਦ ਲੱਗਣਾ ਜੀ ਕਿਸਾਨ ਮੇਲਾ ਰੌਣੀ ਪਟਿਆਲੇ, ਠੀਕ ਆ ਜੀ। ਅਤੇ ਸੱਤਵਾਂ ਕਿਸਾਨ ਮੇਲਾ ਜਿਹੜਾ ਰੌਣੀ ਪਟਿਆਲੇ ਲੱਗਣਾ। ਜਿਹੜਾ ਛੇਵਾਂ ਲੱਗਣਾ ਉਹ ਲੱਗਣਾ ਲੁਧਿਆਣੇ ਇੱਕੀ ਬਾਈ ਮਾਰਚ ਦੋ ਹਜ਼ਾਰ ਪੱਚੀ। ਜਿਹੜਾ ਸੱਤਵਾਂ ਲੱਗਣਾ ਕਿਸਾਨ ਮੇਲਾ ਰੌਣੀ ਪਟਿਆਲਾ, ਉਹ ਲੱਗਣਾ ਜੀ ਪੱਚੀ ਮਾਰਚ ਦੋ ਹਜ਼ਾਰ ਪੱਚੀ, ਠੀਕ ਆ ਜੀ। ਇਹ ਸੱਤ ਕਿਸਾਨ ਮੇਲੇ ਲੱਗਣਾ ਜਿਨ੍ਹਾਂ ਦੀ ਡੇਟਾਂ ਨਹੀਂ ਆ ਉਹ ਅਨਾਉਂਸ ਕਰਤੀਆਂ, ਠੀਕ ਆ ਜੀ। ਅਤੇ ਇਹ ਸੱਤ ਕਿਸਾਨ ਮੇਲੇ ਲੱਗਣਾ, ਜਿਹਦੇ ਵਿੱਚ ਪਹਿਲਾ ਲੱਗਣਾ ਜਹਾਂਗੀਰ ਪੰਜ ਮਾਰਚ ਦੋ ਹਜ਼ਾਰ ਪੱਚੀ, ਅਤੇ ਉਸ ਤੋਂ ਬਾਅਦ ਬੱਲੋਵਾਲ ਸੌਂਖੜੀ ਸੱਤ ਮਾਰਚ ਦੋ ਹਜ਼ਾਰ ਪੱਚੀ, ਉਸ ਤੋਂ ਬਾਅਦ ਫਰੀਦਕੋਟ ਗਿਆਰਾਂ ਮਾਰਚ ਦੋ ਹਜ਼ਾਰ ਪੱਚੀ, ਉਸ ਤੋਂ ਬਾਅਦ ਗੁਰਦਾਸਪੁਰ ਤੇਰ੍ਹਾਂ ਮਾਰਚ ਦੋ ਹਜ਼ਾਰ ਪੱਚੀ, ਔਰ ਉਸ ਤੋਂ ਬਾਅਦ ਬਠਿੰਡਾ ਅਠਾਰਾਂ ਮਾਰਚ ਦੋ ਹਜ਼ਾਰ ਪੱਚੀ, ਉਸ ਤੋਂ ਬਾਅਦ ਕਿਸਾਨ ਮੇਲਾ P A U Ludhiana ਇੱਕੀ ਬਾਈ ਮਾਰਚ ਦੋ ਹਜ਼ਾਰ ਪੱਚੀ, ਉਸ ਤੋਂ ਬਾਅਦ ਕਿਸਾਨ ਮੇਲਾ ਰੌਣੀ ਪਟਿਆਲਾ ਪੱਚੀ ਮਾਰਚ ਦੋ ਹਜ਼ਾਰ ਪੱਚੀ। ਤਾਂ ਇਹ ਸਾਰੇ ਕਿਸਾਨ ਮੇਲੇ ਨੇ ਜੀ ਜਿਹੜੇ ਮਾਰਚ ਮਹੀਨੇ 'ਚ ਲੱਗ ਰਿਹਾ, ਅਤੇ ਸੱਤ ਕਿਸਾਨ ਮੇਲੇ ਆ। ਤੁਸੀਂ ਤਰੀਕਾਂ ਨੋਟ ਕਰ ਲਓ, ਜਿਨ੍ਹਾਂ ਨੇ ਪਹੁੰਚਣਾ ਪਹੁੰਚ ਸਕਦੇ ਆ। ਬਾਕੀ ਆਪਾਂ ਤੁਹਾਨੂੰ ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਆਪਾਂ ਤੁਹਾਨੂੰ ਦਿਖਾਵਾਂਗੇ ਵੀ, ਕੋਸ਼ਿਸ਼ ਕਰਾਂਗੇ ਇਸ ਵਾਰ ਆਪਾਂ ਵੱਧ ਤੋਂ ਵੱਧ ਕਿਸਾਨ ਮੇਲੇ ਕਵਰ ਕਰੀਏ ਅਤੇ ਚੰਗੇ ਤਰੀਕੇ ਨਾਲ ਕਰੀਏ, ਹੈ ਨਾ। ਬਾਕੀ ਤੁਸੀਂ ਆਪਦੀ ਰਾਏ ਦੇ ਦਿਓ ਤੁਹਾਨੂੰ ਕਿੱਦਾਂ ਦੇ ਕੋਈ ਵੀ ਤੁਸੀਂ ਐਪਲੀਮੈਂਟ ਮੰਨ ਲਓ ਤੁਸੀਂ ਦੇਖਣਾ ਜਾਂ ਤੁਸੀਂ ਚਾਹਵਾਨ ਹੈਗੇ ਘਰੇ ਬੈਠੇ ਤੁਸੀਂ ਦੇਖਣਾ, ਤੁਸੀਂ ਨਹੀਂ ਆ ਸਕਦੇ, ਤੁਹਾਨੂੰ ਦੂਰ ਪੈਂਦਾ, ਤਾਂ ਆਪਾਂ ਉਹਦੀ ਸਪੈਸ਼ਲ ਵੀਡੀਓ ਬਣਾ ਲਾਂਗੇ। ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਦਿਓ, ਤਾਂ ਆਪਾਂ ਉਹਦੀ ਸਪੈਸ਼ਲ ਜਿਹੜੀ ਵੀਡੀਓ ਉਹ ਵੀ ਆਪਾਂ ਕਵਰ ਕਰਨ ਦੀ ਕੋਸ਼ਿਸ਼ ਕਰ ਲਾਂਗੇ, ਕਿਉਂਕਿ ਬਹੁਤ ਕੰਪਨੀਆਂ ਆਉਂਦੀਆਂ ਨੇ, ਜਿਵੇਂ ਟਰੈਕਟਰਾਂ ਦੀ ਹੋ ਗਈਆਂ, ਕੰਬਾਈਨਾਂ ਦੀਆਂ ਹੋ ਗਈਆਂ, ਰੂਟਾਵੀਟਰ ਦੀਆਂ ਹੋ ਗਈਆਂ, ਹਰ ਇੱਕ ਜਿਹੜੀ ਨਾਮੀ ਕੰਪਨੀ ਜਾਂ ਹੋਰ ਕੰਪਨੀਆਂ ਨੇ ਸਾਰੀਆਂ ਉਹ ਇੱਥੇ ਮੇਲੇ 'ਤੇ ਪਹੁੰਚਦੀਆਂ ਤਕਰੀਬਨ ਸਾਰੇ ਸਾਰੀਆਂ ਕੰਪਨੀਆਂ ਆਉਂਦੀਆਂ ਨੇ। ਐਪਲੀਮੈਂਟ ਤੁਹਾਨੂੰ ਬਹੁਤ ਜਾਣੀ ਦੇਖਣ ਨੂੰ ਮਿਲ ਜਾਣਗੇ, ਨਵੀਂ ਤਕਨੀਕ ਜਿਹੜੀ ਆਉਂਦੀ ਉਹ ਤੁਹਾਨੂੰ ਮੇਲੇ 'ਚ ਦੇਖਣ ਨੂੰ ਮਿਲ ਜੂਗੀ। ਬਾਕੀ ਜਿਵੇਂ ਤੁਹਾਨੂੰ ਵਾਰ-ਵਾਰ ਕਹਿ ਰਿਹਾ ਨਾ ਵੀ ਵੀਡੀਓ ਸਾਂਝੀ ਕਰ ਦਿਓ, ਜੇ ਕੋਈ ਵੀ ਹੈ ਨਾ ਆਪਣਾ ਸੱਜਣ ਮਿੱਤਰ ਹੈ ਨਾ ਆਉਣਾ ਚਾਹੁੰਦਾ ਕਿਸਾਨ ਮੇਲੇ, ਉਹਨੂੰ ਡੇਟਾਂ ਦਾ ਪਤਾ ਲੱਗ ਜਾਵੇ, ਉਹ ਵੀਡੀਓ ਸਾਂਭ ਕੇ ਰੱਖ ਲਵੇ ਨਾ। ਅਤੇ ਚੰਗੀ ਲੱਗੀ ਜਾਣਕਾਰੀ ਸਾਂਝੀ ਕਰ ਦਿਓ। ਅਤੇ ਬਾਕੀ ਮੈਂ ਤੁਹਾਨੂੰ ਸਾਰਾ ਕੁਝ ਦੱਸਤਾ। ਜੇ ਕੋਈ ਵੀ ਤੁਹਾਡਾ ਕੁਐਸਚਨ ਆ ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਜਾਂ ਹੈ ਨਾ ਮੈਸੇਜ ਕਰ ਸਕਦੇ ਹੋ ਜਾਂ ਕਮੈਂਟ ਬਾਕਸ 'ਚ ਆਪਣਾ ਕਮੈਂਟ ਛੱਡ ਸਕਦੇ ਹੋ। ਤੁਸੀਂ ਕੋਈ ਵੀ ਸਪੈਸ਼ਲ ਕੋਈ ਤੁਸੀਂ ਕਿਸੇ ਐਪਲੀਮੈਂਟ ਦੀ ਜਾਂ ਤੁਸੀਂ ਵੀਡੀਓ ਚਾਹੁੰਦੇ ਹੋ ਨਾ ਵੀ ਆਹ ਕਿਸਾਨ ਮੇਲੇ ਸਾਨੂੰ ਆਹ ਚੀਜ਼ ਪ੍ਰੋਪਰ ਦਿਖਾਈ ਜਾਵੇ, ਉਹਦੀ ਆਪ ਉਹ ਸਟਾਲ ਤੁਹਾਨੂੰ ਆਪਾਂ ਅਲੱਗ ਤੋਂ ਉਹਦੀ ਵੀਡੀਓ ਬਣਾ ਦਾਂਗੇ, ਕਮੈਂਟ ਕਰ ਦਿਓ, ਆਪਾਂ ਉਹਦੀ ਅਲੱਗ ਤੋਂ ਜਿਹੜੀ ਇੱਕ ਪ੍ਰੋਪਰ ਵੀਡੀਓ ਬਣਾ ਦਾਂਗੇ, ਪ੍ਰੋਪਰ ਤੁਹਾਨੂੰ ਜਾਣਕਾਰੀ ਲੈ ਕੇ ਦੱਸ ਦਾਂਗੇ, ਕਿਉਂਕਿ ਸਟਾਲਾਂ ਉੱਥੇ ਬਹੁਤ ਹੁੰਦੀਆਂ ਨੇ, ਬਹੁਤ ਵੱਡੇ ਕਿਸਾਨ ਮੇਲੇ ਹੁੰਦੇ ਆ। ਅਤੇ ਤਕਰੀਬਨ ਜੇ ਤੁਹਾਡੇ ਮਨ 'ਚ ਕੋਈ ਵੀ ਮੰਨ ਲਾ ਸਵਾਲ ਆ, ਕੋਈ ਵੀ ਤੁਸੀਂ ਲੱਗਦਾ ਵੀ ਹਾਂ ਵੀ ਯਾਰ ਸਾਨੂੰ ਇਹਦੀ ਜਾਣਕਾਰੀ ਪ੍ਰੋਪਰ ਦੇ ਦਿਓ, ਸਾਨੂੰ ਅਸੀਂ ਦੂਰ ਪੈਂਦਾ ਜਾਂ ਅਸੀਂ ਨਹੀਂ ਆ ਸਕਦੇ, ਕੋਈ ਵੀ ਇੱਦਾਂ ਦੀ ਦਿੱਕਤ ਹੈਗੀ ਆ, ਤੁਸੀਂ ਮੈਨੂੰ ਉਹਦੇ ਕਮੈਂਟ ਕਰ ਸਕਦੇ ਹੋ। ਮੈਂ ਕੋਸ਼ਿਸ਼ ਕਰੂੰਗਾ ਵੀ ਉਹ ਚੀਜ਼ ਅਲੱਗ ਤੋਂ ਤੁਹਾਡੇ ਵਾਸਤੇ ਲੈ ਕੇ ਆਵਾਂ ਅਤੇ ਵਧੀਆ ਬਣਾ ਕੇ ਲੈ ਕੇ ਆਵਾਂ ਉਹਨੂੰ, ਹੈ ਨਾ। ਅਤੇ ਬਾਕੀ ਜੇ ਚੰਗੀ ਲੱਗੀ ਆ ਵੀਡੀਓ ਸਾਂਝੀ ਕਰ ਦੇਣਾ, ਲਾਈਕ ਕਰ ਦੇਣਾ, ਕਮੈਂਟ ਕਰ ਦੇਣਾ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।